ਉਹ ਪਹਿਲਾਂ ਤੇਰੇ ਕੋਲ ਕਿਹੜਾ ਆਇਆ ਸੀ ਪੰਜ ਵਾਲਾ ਪਹਿਲਾਂ?
ਉਹਦਾ ਉਹੀ ਕਹਿ ਗਿਆ ਯਾਰ, ਉਹ ਫਿਰਦਾ ਯਾਰ, ਉਹ ਕਹਿੰਦਾ ਮੈਂ ਨਹੀਂ ਲੈਂਦਾ ਯਾਰ। ਹਾਂ ਹਾਂ, ਇਹਨਾਂ ਨਾਲ ਉਹਨੂੰ ਕਰਿਆ ਕਰ ਯਾਰ, ਮੁੜ ਕੇ ਫਿਰ ਆਲਾਂ ਦਾ ਮੈਂ ਤਾਂ ਇੰਨੇ ਲੱਗਿਆ, ਮੈਂ ਤੂੰ ਘੱਟ ਦਿੰਦਾ ਨਹੀਂ, ਫਿਰ ਐਂ ਹੋ ਜਾਂਦਾ
ਉਹ ਅੱਗੇ ਉਹਨੂੰ ਵੀ ਕਹਿ ਗਿਆ।
ਸੌਦਾ ਖਰਾਬ ਹੁੰਦਾ।
ਸੌਦਾ ਹੀ ਖਰਾਬ ਹੁੰਦਾ, ਹੋਰ ਕੀ ਆ।
ਅਗਲਾ ਉੱਥੇ ਅੜਿਆ ਰਹਿੰਦਾ ਯਾਰ, ਸੌਦਾ ਵੇਚਦਾ ਨਹੀਂ, ਮੈਨੂੰ ਇੰਨੇ ਲਾ ਗਿਆ।
ਹਾਂ।
ਆ ਗਿਆ ਬਾਈ।
ਕਿੰਨੇ ਕਹਿਣਾ ਯਾਰ?
ਚਲੋ।
ਹੈਂ, ਪੂਰੇ ਕਰ ਯਾਰ।
ਵੇਖ ਵਿੱਚ।
ਓ ਯਾਰ ਬਸ ਤੂੰ ਸਾਈ ਕਰ ਯਾਰ।
ਸਾਈ ਫੜਾ, ਆਪੇ ਫੇਰ ਪਤਾ ਲੱਗੂਗਾ।
ਵਜਨ ਤਾਂ ਚੈੱਕ ਕਰ ਲਾ। ਕਿੰਨੀ ਸੱਤ ਕਿਲੋ ਦਾ ਪਾਤੀ ਹੋਰ।
ਹੁਣ ਵਿੱਚ ਤੇ ਹੈ ਵੀ ਕੀ ਫਿਰ, ਸਹੀ ਗੱਲ ਆ ਯਾਰ।
ਸੱਤ ਕਿਲੋ ਦੇ ਤਾਂ ਮੈਂ ਪੈਸੇ ਲਾਤੇ। ਉਹ ਤੇਰੀ ਮਰਜ਼ੀ ਆ ਭਰਾਵਾ, ਦੇਣੀ ਦੇ ਦੇ, ਨਾ ਦੇ, ਆਪਾਂ ਕਿਹੜਾ ਕੋਈ ਧੱਕਾ ਕਰਦੇ।
ਪੈਂਤੀ ਸੌ ਰੁਪਿਆ।
ਲੈ ਹੁਣ ਪਾਰਾ ਹੋ ਗਿਆ ਯਾਰ, ਵਿੱਚ ਤਾਂ ਇਹਦੇ ਵੇਖ ਲੈ ਭਰਾ ਮੇਰਿਆ। ਹੈਂ। ਉਹ ਕੋ ਸੌ ਮੈਨੂੰ ਬਚੂਗਾ।
ਸਹੀ ਆ ਯਾਰ ਹੁਣ। ਤੂੰ ਵੇਖ ਲਾ ਆਪ ਹੀ ਵੇਖ।
ਆਪ ਹੀ ਵੇਲ ਵਿੱਚ ਤਾਂ ਹੱਥ ਲਾਈ ਤੂੰ ਬੰਦਿਆਂ ਨੂੰ ਕੀ ਨੂੰ ਵਿਖਾ ਲਾ।
ਆ ਲੈ, ਆਇਆ ਵੀ ਉਹ ਵੀ ਕੋਈ ਪੰਜ ਚਾਰ ਸੌ ਮਾਰੇ ਫਿਰਦਾ, ਤੈਨੂੰ ਵੀ ਪਤਾ ਮੰਡੀ ਦੇ ਕਿਸੇ ਉਹਨੇ ਉਹ ਕਰਨਾ। ਆ ਲੈ।
ਹੱਥ ਮਾਰੀ ਮਾਰੀ ਜੀ।
ਪੈਂਟੀ ਲਈ ਜਾਂਦੇ ਇਹਦੇ ਨਾਲ ਬਿੱਲੀ।
ਲੈ ਊਂ ਤਾਂ ਤੂੰ ਤਾਂ ਆਖੀ ਜਾਏਗਾ।
ਭਰਾ ਨੂੰ
ਖਰੇ
ਲੈ ਹੁਣ ਮੰਗੇ ਨਾ ਕਹੇ ਤਾਂ ਮੈਂ ਬੋਲਿਆ ਨਹੀਂਗਾ ਹੁਣ।
ਲਿਖਾਈ ਉਹ ਕਰਾਈ ਜਾਂਦਾ, ਖਰੇ ਪੂਰੇ ਫੜ ਲਾ ਯਾਰ।
ਇਹਦੀ ਭੈਣ ਛੋਟੀ ਸੀ।
ਓਏ ਲੈ ਹੁਣ ਹੁਣ ਯਾਰ ਇਹਦੇ ਵਿੱਚ ਤਾਂ ਵੇਖ ਲਾ।
ਉਰੇ ਕਰ ਯਾਰ, ਲਿਖਾਈ ਆਪੋ ਆਪਣੀ ਆ, ਫੜ।
ਯਾ ਤੇਰੇ।
ਸਹੀ ਆ ਯਾਰ, ਫੜ ਲੈ ਇਹਨੂੰ ਉੱਥੇ।
ਕਰਤਾ ਯਾਰ।
ਫੜ ਲਾ, ਫੜ ਲਾ ਬਾਈ ਹੁਣ।
ਫਿਰ ਮੈਨੂੰ ਕੀ ਬਚੂਗਾ?
ਸਹੀ ਆ, ਸੈਂਤੀ ਸੌ ਦੀ ਕਹਿਤਾ ਯਾਰ।
ਯਾਰ ਮੈਂ ਫਿਰ ਮੈਨੂੰ ਵੀ ਯਾਰ ਉੱਤੇ ਯਾਰ ਅੱਠ ਕਿਲੋ ਦੇ ਤਾਂ ਪੈਸੇ ਲਾਤੇ, ਉਹ ਅੱਠ ਕਿਲੋ ਦੇ ਤਾਂ ਲਾਤੇ ਪੈਸੇ ਯਾਰ, ਸੁੱਕੀ ਪਈ ਗੱਲ।
ਵਿੱਚ ਕੀ ਆ ਉਹਦੇ ਯਾਰ?
ਹੋਰ ਅੱਠ ਤਾਂ ਫੜ ਲੈ ਵਾ, ਦੇ ਤੀ ਦੇ ਦੇ ਲਾ ਸੌ।
ਫੜ ਲਾ ਫਿਰ।
ਆ ਸੌ ਬਾਈ ਨੂੰ ਦਿੰਦਾ ਮੈਂ ਇੱਧਰ, ਸੌ ਤੂੰ ਦੇ।
ਦੇ ਦੇ ਯਾਰ।
ਜਾਈ ਸਮੇਂ ਜਾਈ ਸਮੇਂ।
ਵੀਰ ਜੀ, ਆਲਮ ਵਾਲੇ ਮੰਡੀ ਲੱਗੀ ਬੱਕਰੀਆਂ ਦੀ। ਆਜੋ ਜੀ, ਵਿਖਾਉਣੇ ਤੁਹਾਨੂੰ ਕਿਹੜੀ ਕਿਹੜੀ ਨਸਲ ਏ ਤੇ ਦੇਖੋ, ਤੇ ਹਰ ਨਸਲਾਂ ਵੀ ਇੱਥੇ ਬਹੁਤ ਆ ਗਈਆਂ। ਇੱਧਰ ਵੇਖੋ ਉਸ ਵੀਰ ਕੋਲੇ।
ਉਹ ਆਖਿਆ ਉਹਨੇ ਪਾਲਾ ਯਾਰ। ਕਿਉਂ ਸੱਤਾ ਪੁੱਤ ਲੱਗਦਾ ਲੈਂਦਾ ਇਹ ਤੋਂ ਲਿਆ ਸੀ ਤੇ ਫਿਰ ਤੈਨੂੰ ਪੰਜ ਸੌ ਦੇਈ ਜਾਂਦੇ ਵੱਧ। ਆ ਲੈ।
ਕੰਨ ਵੱਢਿਆ ਓਏ, ਕੰਨ ਵੱਢਿਆ, ਕੰਨ ਵੱਢਿਆ, ਮੈਂ ਤੈਨੂੰ ਦੇਖਿਆ। ਪੈਂਦੇ ਨਹੀਂ ਗਾਹ ਕੋਈ।
ਗਾਹਕ ਨਹੀਂ ਪੈਂਦਾ, ਚੱਲ ਫਿਰ ਵੀ ਹੁਣ ਕਹਿ ਤੈਨੂੰ ਅੱਠ ਹਜ਼ਾਰ ਆ ਫੜਾ।
ਇਸੇ ਦੇ ਲਗਾ ਕੰਨ ਵੱਢਣ ਨੂੰ।
ਬਸ ਭਰਾਵਾ, ਵੱਧ ਨਹੀਂ, ਮੈਂ ਤਾਂ ਦੇਖਿਆ
ਮੇਰਾ ਹੀ ਆ।
ਅੱਠ ਤਾਂ ਮੈਂ ਆਖੀ ਜਾਂਦਾ ਇਹਨੂੰ ਯਾਰ।
ਆਖੀ ਆ ਨਾ।
ਉਹ ਸੌ ਦੀ ਸਾਈ ਫੜ ਕੇ ਤੂੰ ਫੜਾਈ ਜਾਂਦਾ, ਖੜ ਜਾ ਦੋ ਮਿੰਟ ਯਾਰ।
ਨਹੀਂ, ਤੂੰ ਆਖਿਆ, ਮੈਂ ਆਖਿਆ ਨਹੀਂ, ਮੈਂ
ਉਹ ਲਈ ਜਾਂਦਾ।
ਯਾਰ ਤੂੰ ਸਾਢੇ ਸੱਤ ਤੋਂ ਮੈਂ ਵੱਧ ਨਹੀਂ ਲੈਂਦਾ, ਮੈਂ ਕਿਹਾ ਚੱਲ ਮੈਂ ਲੈਣਾ, ਐਵੇਂ ਗੱਲ ਹੋਈ ਹੋਈ ਯਾਰ।
ਸੌਦਾ ਤਾਂ ਚੱਲੀ ਜਾਂਦਾ ਨਾ।
ਸੌਦਾ ਮੇਰਾ ਚੱਲੀ ਜਾਂਦਾ ਯਾਰ, ਤੁਸੀਂ ਵਿੱਚ ਦੀ ਆ ਕੇ
ਕਿੱਥੇ ਚੱਲਿਆ ਯਾਰ, ਐਵੇਂ
ਫੜ ਲੈ ਯਾਰ, ਆਪਾਂ ਕਿਹੜਾ ਇੱਥੇ ਆਟੋ ਵਾਲਾ, ਫੜ ਯਾਰ। ਲੈ ਲੈ ਤੂੰ ਕੱਢ।
ਅੱਠ ਹਜ਼ਾਰ ਤਾਂ ਬੰਦੇ ਖੁਰਲੀ ਦੇ।
ਹਾਂ, ਅੱਠ ਹਜ਼ਾਰ ਦਾ ਕਹਿੰਦਾ ਜਾਂਦਾ।
ਦਿੰਦਾ ਨਹੀਂ ਅੱਠ ਦਾ ਬਈ ਉਹ।
ਹੋਰ ਕਿੰਨੇ ਲੱਖ ਦਾ ਦੇਣਾ, ਅੱਠ ਦਾ ਮੈਨੂੰ ਘਰੇ ਆ।
ਆ ਫੜ ਯਾਰ। ਫੜ ਲਾ ਹੁਣ।
ਅੱਠ ਦਾਣੇ ਨਾ ਹੁਣ ਤੂੰ।
ਤੇ ਹੁਣ ਇੱਥੋਂ ਤੱਕ ਕਿਰਾਇਆ ਲੈਣਾ।
ਲਿਖਾਈ ਉਹ ਕਰਾ ਦੂਗਾ।
ਜਿਹੜਾ ਦੋ ਸੌ ਲਵਾਉਣਾ ਤੂੰ
ਹੈ ਆ ਫੜ ਲਿਖਾਈ, ਫੜ ਲੈ ਲਿਖਾਈ ਤੇਰੀ। ਪੂਰੇ ਪਚਾਸੀ ਸੌ ਦਾ ਵੇਚਤਾ ਯਾਰ, ਲਿਖ ਲਿਖਾਈ ਤੇਰੀ ਆ, ਪਚਾਸੀ ਸੌ ਦਾ ਵੇਚਤਾ। ਪੈਸੇ ਗਣਾ ਖਾਲਸਾ, ਲਿਖਾਈ ਤੇਰੀ ਆ, ਦੇਣਾ ਦੇ ਦੇ, ਨਹੀਂ ਬੰਦੇ
ਲਿਖਾਈ ਇਹਦੀ
ਬਾ ਤੈਨੂੰ ਕਹਿ ਤਾ ਯਾਰ, ਮੰਨ ਲਿਆ ਕਰ, ਐਵੇਂ ਸੌ ਪਿੱਛੇ ਤਾਂ ਤੈਨੂੰ।
ਸੌ ਹੀ ਆ ਲਿਖਾਈ।
ਨਹੀਂ ਨਹੀਂ।
ਉਹ ਠੀਕ ਆ ਹੁਣ ਯਾਰ, ਐਵੇਂ ਉਹ ਕਰੀ ਜਾਂਦਾ ਖਾਲਸਾ।
ਓਏ ਇੱਥੇ ਤਾਂ ਤੇਰਾ ਵਾਧੀ ਵੱਟੀ।
ਆ ਲਿਆ ਪੈਸੇ, ਪ- ਪਾਣੀ ਫੇਰ ਪਿਆਈ।
ਕੋਈ ਗੱਲ ਨਹੀਂ ਯਾਰ।
ਸਾਈ ਦੇਤੀ ਉਹਨੇ।
ਤੇਰੀ ਆ ਯਾਰ, ਲਿਖਾਈ ਪਿੱਛੇ ਨਾ ਕੋਣ, ਫਿਰ ਉਹਨੂੰ ਉਹ ਬੋਲਿਆ ਵੀ ਨਹੀਂਗਾ।
ਮੈਂ ਹਰੇਕ ਟੈਂਪੂ 'ਚ ਗੇੜੇ ਜਾਂ ਪੈਸੇ ਦਿੰਦਾ।
ਪਚਾਸੀ ਸੌ ਦਾ ਕਰਤਾ, ਪਚਾਸੀ ਸੌ ਦਾ।
ਬਾ ਠੀਕ ਆ।
ਓਏ ਆਇਆ ਯਾਰ ਤੂੰ ਯਾਰ, ਉਹ ਲਿਖਾਈ ਤੇਰੀ ਆ ਯਾਰ, ਕਰਤੀ ਬਈ ਯਾਰ, ਉਹ ਬੋਲਿਆ ਨਹੀਂ ਵਿਚਾਰਾ, ਠੀਕ ਆ?
ਲਿਖਾਈ ਤੇਰੀ ਆ ਫਿਰ।
ਲਿਖਿਆ ਗਿਆ ਵਾ ਤੂੰ ਬਸ।
ਓਏ ਹੁਣ ਤਾਂ ਤੇਰਾ ਲਿਆ ਤਾਂ ਤੂੰ ਸੀ।
ਹਾਂ।
ਕਮਾਈ ਦੇਤੀ ਉਹਨੇ।
ਕਮਾਈ ਦੇ ਦਿੱਤੀ ਤੈਨੂੰ, ਹਜ਼ਾਰ ਰੁਪਏ ਥੋੜੀ ਆ।
ਪੱਕਾ ਕਰ ਗਿਆ ਯਾਰ।
ਇੰਨਾ ਮਹਿੰਗਾ ਕੀ ਕਰਨਾ ਮਾਸੜਾ ਲੈ ਕੇ ਆਏ? ਇੰਨਾ ਮਹਿੰਗਾ ਹੀ ਕਰਨਾ ਲੈ ਕੇ?
ਕੋਈ ਗੱਲ ਨਹੀਂ ਪੁੱਤ, ਤੈਨੂੰ ਦਮੂ ਇਹ।
ਉਹ ਸੌ ਰੁਪਏ
ਐਵੇਂ ਯਾਰ ਉਹਨੇ ਆਪਣੀ ਮੋੜ ਐ ਨਾ ਕਰਿਆ ਕਰੋ।
ਮੈਨੂੰ ਦੋ ਸੌ ਰੁਪਏ।